ਹਾਂਜੀ, ਸਭ ਦਾ ਸਵਾਗਤ ਹੈ ਜੀ। ਤੇ ਕਿਸਾਨ ਵੀਰੋ, ਇਹ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ ਹੈਪੀ ਸੀਡਰ ਨਾਲ ਬੀਜੀ ਹੋਈ ਹੈ, ਤੇ ਆਪਾਂ ਅੱਜ ਆਏ ਸਾਂ ਜੀ ਕਿਸਾਨ ਵੀਰ ਗੁਰਪ੍ਰੀਤ ਸਿੰਘ ਕੋਲ, ਤੇ ਆਪਾਂ ਉਹਨਾਂ ਤੋਂ ਹੀ ਜਾਣਕਾਰੀ ਲੈਂਦੇ ਆ। ਤੇ ਕਿਉਂਕਿ ਜਿਵੇਂ ਕਿਸਾਨ ਵੀਰਾਂ ਦੇ ਕਾਫੀ ਸਵਾਲ ਸਨ ਵੀ ਹੈਪੀ ਸੀਡਰ ਨਾਲ ਬੀਜਣੀ ਜਿਹੜੀ ਇਹ ਘਾਟੇ ਦਾ ਸੌਦਾ ਹੈ, ਕੁਛ ਕਹਿ ਰਹੇ ਸਨ ਬਹੁਤ ਵਧੀਆ ਗੱਲ ਏ, ਕੋਈ ਰੋਟਾਵੇਟਰ ਨੂੰ ਪਸੰਦ ਕਰ ਰਿਹਾ ਸੀ। ਸੋ ਇਸ ਕਿਸਾਨ ਵੀਰ ਨੇ ਸਾਰੇ ਤਰੀਕਿਆਂ ਨਾਲ ਹੀ ਕਣਕ ਦੀ ਬਿਜਾਈ ਕੀਤੀ ਹੋਈ ਹੈ, ਰੋਟਾਵੇਟਰ, ਹੈਪੀ ਸੀਡਰ ਤੇ ਸਧਾਰਨ ਤਰੀਕੇ ਨਾਲ ਡਰਿੱਲ ਨਾਲ ਵੀ। ਹਾਂਜੀ ਗੁਰਪ੍ਰੀਤ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਗੁਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਜਿਹੜੀ ਇਹ ਤੁਸੀਂ ਹੈਪੀ ਸੀਡਰ ਨਾਲ ਕਣਕ ਬੀਜੀ ਹੋਈ ਹੈ, ਕੀ ਤੁਸੀਂ ਇਸ ਤੋਂ ਸੰਤੁਸ਼ਟ ਹੋ, ਖੁਸ਼ ਹੋ, ਜਾਂ ਤੁਹਾਨੂੰ ਲੱਗਦਾ ਇਹ ਗਲਤ ਹੋਇਆ?
ਹਾਂ, ਨਹੀਂ, ਹੁਣ ਤੱਕ ਤਾਂ ਆਪਾਂ ਸੰਤੁਸ਼ਟ ਹਾਂ, ਬਾਕੀ ਅੱਗੇ ਜਾ ਕੇ ਆਪਾਂ ਨੂੰ ਝਾੜ ਤੇ ਪੂਰੇ ਸੰਤੁਸ਼ਟ ਹੋਵਾਂਗੇ, ਆਪਾਂ ਨੂੰ ਝਾੜ ਕੀ ਨਿਕਲਦਾ ਇਸ ਚੀਜ਼ ਦਾ।
ਹੂੰ।
ਲੇਕਿਨ ਹੁਣ ਤੱਕ ਇਹ ਦੇਖਿਆ ਜਾਵੇ ਬਹੁਤ ਵਧੀਆ ਰਿਹਾ।
ਤੇ ਤੁਸੀਂ ਇਹਨੂੰ ਡੀ ਏ ਪੀ ਕਿੰਨਾ ਪਾਇਆ ਹੋਇਆ?
ਡੀ ਏ ਪੀ ਡੇਢ ਬੈਗ ਪਾਇਆ ਜੀ ਇਹ 'ਚ।
ਅੱਛਾ, ਡੇਢ ਥੈਲਾ ਤੁਸੀਂ ਡੀ ਏ ਪੀ ਪਾਇਆ, ਤੇ ਯੂਰੀਆ ਕਿੰਨਾ ਲਾਇਆ ਜੀ?
ਹਾਂਜੀ। ਯੂਰੀਆ ਤਿੰਨ ਬੈਗ ਲੱਗ ਗਏ ਜੀ।
ਅੱਛਾ, ਤਿੰਨ ਥੈਲੇ ਤੁਸੀਂ ਯੂਰੀਆ ਦੇ ਪਾ ਚੁੱਕੇ ਹੋ।
ਹਾਂਜੀ।
ਤੇ ਜਾਣੀ ਤੁਸੀਂ ਕਰਚੇ ਬਿਲਕੁਲ ਨਹੀਂ, ਜਿਵੇਂ ਤੁਹਾਡੇ ਖੇਤ 'ਚ ਦਿਸ ਰਹੇ ਨੇ ਕਰਚੇ, ਤੁਸੀਂ ਬਿਲਕੁਲ ਵੱਢੇ ਹੀ ਨਹੀਂ ਹੈਗੇ।
ਹਾਂਜੀ ਹਾਂ। ਨਹੀਂ, ਬਿਲਕੁਲ ਨਹੀਂ ਵੱਡੇ ਜੀ, ਬਿਲਕੁਲ।
ਤੇ ਵੇਖੋ ਕਿਸਾਨ ਵੀਰੋ, ਜਿਵੇਂ ਕਿ ਇਹਨਾਂ ਨੇ ਬਿਲਕੁਲ ਵੀ ਵਢਾਈ ਨਹੀਂ ਕੀਤੀ ਕਰਚਿਆਂ ਦੀ, ਤੇ ਉਵੇਂ ਜਿਵੇਂ ਸਿੱਧਾ ਹੈਪੀ ਸੀਡਰ ਨਾਲ ਕਣਕ ਬੀਜ ਦਿੱਤੀ ਸੀ। ਤੇ ਇੱਧਰ ਆਪਣੇ ਗੁਰਪ੍ਰੀਤ ਜੀ, ਤੁਸੀਂ ਇੱਧਰ ਜਿਹੜੀ ਇਹ ਰੋਟਾਵੇਟਰ ਨਾਲ ਬਿਜਾਈ ਕਰੀ ਹੈ, ਠੀਕ ਹੈ, ਇਹ ਤੁਹਾਨੂੰ ਕਿੱਦਾਂ ਲੱਗ ਰਿਹਾ ਜੀ?
ਹਾਂਜੀ, ਇਹ ਵੀ ਠੀਕ ਲੱਗ ਰਹੀ ਹੈ, ਬਾਕੀ ਤਾਂ ਹੁਣ ਪਤਾ ਲੱਗੇਗਾ ਦੋਹਾਂ ਦਾ ਵੀ ਝਾੜ ਤੇ ਕਿਹੜੀ ਅੱਗੇ ਨਿਕਲਦੀ ਹੈ। ਨਹੀਂ ਤਾਂ ਆਪਾਂ ਨੇ ਇਹਦੀ ਰੌਣੀ ਕਰਕੇ ਫੇਰ ਆਪਾਂ ਨੇ ਬੀਜੀ ਇਹ ਰੂਟਾਵੇਟਰ ਨਾਲ, ਪਹਿਲਾਂ ਇਹਦੀ ਰੌਣੀ ਕਰਤੀ ਸੀ ਆਪਾਂ।
ਠੀਕ, ਅੱਛਾ, ਠੀਕ ਹੈ।
ਹਾਂਜੀ
ਤੇ ਜਿਹੜੀ ਤੁਹਾਡੇ ਹਿਸਾਬ ਨਾਲ ਜਾਣੀ ਅਜੇ ਤੁਸੀਂ ਰਿਜ਼ਲਟ ਵੇਖ ਕੇ ਫੇਰ ਹੀ ਕੁਛ ਕਹਿਣਾ ਚਾਹੁੰਦੇ ਹੋ?
ਹਾਂ, ਰਿਜ਼ਲਟ ਵੇਖ ਕੇ ਫੇਰ ਆਪਾਂ ਸੰਤੁਸ਼ਟ ਹੋਵਾਂਗੇ ਕੀ ਹੈ, ਕਿਹਦਾ ਝਾੜ ਵੱਧ ਰਿਹਾ ਆਪਣਾ।
ਠੀਕ। ਤੇ ਇਹਨੂੰ ਪਾਣੀ ਕਿੰਨੇ ਲੱਗੇ ਨੇ ਜੀ ਇਹ ਹੈਪੀ ਸੀਡਰ?
ਇਹਨੂੰ ਪਾਣੀ ਦੋ ਦੂਜਾ ਲਾਇਆ ਜੀ ਹੁਣ ਹੈਪੀ ਸੀਡਰ ਨੂੰ।
ਇਹ ਹੁਣੀ ਲਾਇਆ?
ਆਪਾਂ ਇਕੱਲੇ ਲਾਇਆ ਜੀ।
ਠੀਕ ਹੈ ਜੀ। ਹਾਂ, ਤੁਹਾਡੇ ਖਾਲ 'ਚ ਵੀ ਪਾਣੀ ਦਿਸ ਰਿਹਾ ਜੀ।
ਹਾਂਜੀ।
ਤੇ ਜਾਣੀ ਕਿ ਤੁਸੀਂ ਇਹ ਬੀਜੀ ਕਦੋਂ ਸੀ?
ਬੀਜੀ ਇਹ ਛੱਬੀ ਅਕਤੂਬਰ ਨੂੰ ਜੀ।
ਛੱਬੀ ਅਕਤੂਬਰ ਦੀ ਬੀਜੀ ਹੋਈ ਹੈ।
ਹਾਂਜੀ।
ਤੇ ਵੈਰਾਈਟੀ ਕਿਹੜੀ ਹੈ?
ਵੈਰਾਈਟੀ ਹੈ ਗਿਆਰਾਂ ਸੌ ਪੰਜ ਜੀ।
ਗਿਆਰਾਂ ਸੌ ਪੰਜ ਤੁਸੀਂ ਹੈਪੀ ਸੀਡਰ ਨਾਲ ਬੀਜੀ ਹੈ, ਤੇ ਛੱਬੀ ਅਕਤੂਬਰ ਨੂੰ ਬੀਜੀ ਸੀ, ਤੇ ਹੁਣ ਤੁਸੀਂ ਪਾਣੀ ਜਿਹੜਾ ਉਹ ਪੰਦਰਾਂ ਸੋਲਾਂ ਜਨਵਰੀ ਨੂੰ ਲਾਇਆ ਜੀ ਦੂਜਾ ਪਾਣੀ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ ਜੀ। ਤੇ ਇੱਧਰ ਵਾਲੀ ਰੋਟਾਵੇਟਰ ਵਾਲੀ ਕਦੋਂ ਬੀਜੀ ਹੈ ਜੀ?
ਰੂਟਾਵੀਟਰ ਵਾਲੀ ਬੀਜੀ ਹੈ ਸੋਲਾਂ ਨਵੰਬਰ ਨੂੰ।
ਇਹ ਸੋਲਾਂ ਨਵੰਬਰ ਦੀ ਬੀਜੀ ਹੋਈ ਹੈ ਜੀ ਰੋਟਾਵੇਟਰ ਨਾਲ।
ਹਾਂਜੀ।
ਇਹਦੇ 'ਚ ਡੀ ਏ ਪੀ ਕਿੰਨਾ ਪਾਇਆ?
ਇਹ ਜੋ ਡੇਢ ਬੈਗ ਹੈ ਜੀ।
ਅੱਛਾ, ਇਹ ਕਣਕ ਕਿਹੜੀ ਹੈ ਵੈਰਾਈਟੀ?
ਇਹ ਕਣਕ ਤੀਹ ਛਿਆਸੀ ਜੀ।
ਅੱਛਾ, ਇਹ ਐਚ ਡੀ ਤੀਹ ਛਿਆਸੀ ਬੀਜੀ ਹੋਈ ਹੈ।
ਹਾਂਜੀ।
ਤੇ ਗੁਰਪ੍ਰੀਤ ਜੀ, ਜਾਣੀ ਜੇ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਹੈਪੀ ਸੀਡਰ ਨਾਲ ਠੀਕ ਹੈ ਜਾਂ ਰੋਟਾਵੇਟਰ ਨਾਲ, ਪਰ ਤੁਹਾਨੂੰ ਫੇਰ ਵੀ ਕਿਤੇ ਅੱਛਾ, ਇਹ ਤੁਹਾਡਾ ਨਦੀਨ ਨਾਸ਼ਕ ਤੁਸੀਂ ਕਿੰਨੀਆਂ ਕੁ ਵਰਤੀਆਂ ਨੇ ਇੱਧਰ ਹੈਪੀ ਸੀਡਰ ਵਾਲੇ 'ਚ?
ਹਾਂਜੀ। ਨਹੀਂ, ਨਦੀ ਨਾਸ਼ਕ ਹਾਲੇ ਕੋਈ ਨਹੀਂ ਵਰਤੀ ਜੀ ਇਹ 'ਚ।
ਅੱਛਾ, ਵਰਤੀ ਹੋਈ ਨਹੀਂ?
ਨਹੀਂ, ਕੋਈ ਨਹੀਂ ਵਰਤੀ ਜੀ ਹਾਲੇ ਤੱਕ।
ਠੀਕ ਹੈ ਜੀ। ਜਾਣੀ ਪਹਿਲਾਂ ਤੁਸੀਂ ਕਾਫੀ ਪਰੇਸ਼ਾਨ ਰਹਿੰਦੇ ਹੁੰਦੇ ਸੀ, ਨਦੀਨ ਬਹੁਤ ਹੁੰਦਾ ਸੀ ਗੁੱਲੀ ਡੰਡਾ, ਜਾਣੀ ਇਸ ਵਾਰੀ ਤੁਸੀਂ ਵਰਤੀ ਹੋਈ ਨਹੀਂ ਹੈਗੀ ਡੀ ਆਪਣੇ।
ਹਾਂਜੀ ਹਾਂ। ਨਹੀਂ, ਇਸ ਵਾਰ ਵਰਤੀ ਨਹੀਂ ਹੈ ਜੀ।
ਤੇ ਇੱਧਰ?
ਇੱਧਰ ਵੀ ਹਲੇ ਕੋਈ ਵਰਤ ਨਹੀਂ, ਪਰ ਇੱਧਰ ਵਰਤਣੀ ਪਊਗੀ। ਗੁੱਲੀ ਡੰਡਾ ਇੰਨਾ ਹੈ ਨਹੀਂ ਗਾ ਇਹਦੇ ਵਿੱਚ, ਪਾਲਕ ਜੀ ਜਿਸ ਤਰ੍ਹਾਂ ਕਹਦੇ ਖੰਡੀ ਬਥੂ ਉਹ ਖੜਾ ਜ਼ਰੂਰ।
ਠੀਕ ਹੈ, ਹਾਂ ਬਿਲਕੁਲ ਇੱਧਰ ਗੁੱਲੀ ਡੰਡਾ ਤਾਂ ਨਹੀਂ ਦਿਸ ਰਿਹਾ ਬਿਲਕੁਲ ਵੀ।
ਗੁੱਲੀ ਡੰਡਾ ਤਾਂ ਕੋਈ ਇੰਨਾ ਹੈ ਨਹੀਂ ਗਾ। ਹਾਂਜੀ, ਉਹਦਾ ਕਿਤੇ ਹੀ ਹੈ ਡਾਲ।
ਜਾਣੀ ਪਾਲਕ ਵਗੈਰਾ ਤਾਂ ਤੁਸੀਂ ਕਰਨਾ ਚਾਹੁੰਦੇ ਹੋ।
ਪਾਲਕ, ਹਾਂ, ਉਹ ਕਰਨੀ ਪਊਗੀ ਜੀ।
ਠੀਕ ਹੈ। ਤੇ ਜਾਣੀ ਤੁਸੀਂ ਦਵਾਈ ਦਾ ਵੀ ਤੁਹਾਡਾ ਹਾਲੇ ਤਾਈਂ ਖਰਚਾ ਬਚਿਆ ਹੋਇਆ ਨਦੀਨ ਨਾਸ਼ਕ ਦਾ ਹੈਪੀ ਸੀਡਰ ਵਾਲੀ 'ਚ।
ਹਾਂਜੀ, ਬਿਲਕੁਲ।
ਗੁਰਪ੍ਰੀਤ ਜੀ, ਜਿਵੇਂ ਕਿ ਰੋਟਾਵੇਟਰ ਚਾਹੇ ਹੈਪੀ ਸੀਡਰ ਏ ਜਾਂ ਹੋਰ ਸੰਦ ਸਮਾਨ ਹੈ, ਉੱਧਰੋਂ ਖਾਦਾਂ ਦੇ ਦਵਾਈਆਂ ਦੇ ਖਰਚੇ ਤੇ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਘੱਟ ਰਹੀ ਹੈ, ਖਰਚੇ ਵੱਧਦੇ ਜਾ ਰਹੇ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਆਉਣ ਵਾਲੇ ਸਮੇਂ 'ਚ ਹੋ ਸਕਦਾ ਪਰਾਲੀ ਦੇ ਉੱਪਰ ਵੀ ਪੂਰੀ ਤਰ੍ਹਾਂ ਪਾਬੰਦੀ ਲੱਗ ਜੇ ਤੇ ਉਸ ਨੂੰ ਕਿਸਾਨ ਅੱਗ ਨਾ ਲਾ ਸਕਣ।
ਹਾਂਜੀ
ਤੇ ਚਲੋ ਵਾਤਾਵਰਨ ਨੂੰ ਧਿਆਨ 'ਚ ਰੱਖਦੇ ਹਾਂ, ਜੇ ਬੇਸ਼ੱਕ ਇਹੋ ਜਿਹੀਆਂ ਹਦਾਇਤਾਂ ਕਿਸਾਨਾਂ ਨੂੰ ਜਾਰੀ ਕਰ ਰਹੇ ਨੇ ਸਰਕਾਰ ਜਾਂ ਨੀਤੀ ਘਾੜੇ ਜਿਹੜੇ ਨੇ, ਤੇ ਤੁਸੀਂ ਇਸ ਸੰਦਰਭ 'ਚ ਕੀ ਕਹਿਣਾ ਚਾਹੋਗੇ?
ਹਾਂਜੀ। ਸਾਹਿਬ ਵਿਰਕ ਜੀ, ਆਪਾਂ ਇਸ ਬਾਰੇ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਕਿਸਾਨਾਂ ਨੂੰ ਸੰਦ ਲੈਣ ਦੀ ਸਬਸਿਡੀ ਆਉਂਦੀ ਹੈ, ਉਹ ਸਬਸਿਡੀ ਜੇ ਫਾਰਮ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਜੇ ਫਾਰਮ ਦੇ ਉੱਪਰ ਆਉਣੀ ਚਾਹੀਦੀ ਹੈ ਅਤੇ ਉਹ ਜ਼ਿਮੀਂਦਾਰ ਨੂੰ ਖੁਦ ਨੂੰ ਮਿਲ ਸਕੇ।
ਹੂੰ ਹਾਂਜੀ ਹਾਂਜੀ
ਇਸ ਦੇ ਵਿੱਚ ਜ਼ਿਮੀਂਦਾਰ ਸੰਤੁਸ਼ਟ ਹੋ ਕੇ ਜੇ ਉਸ ਨੂੰ ਸੰਦ ਕੋਈ ਹੋਰ ਵੀ ਲੈਣਾ ਪੈਂਦਾ ਤਾਂ ਉਹ ਖੁਸ਼ੀ ਨਾਲ ਸੰਦ ਲੈ ਸਕਦਾ ਉਹ।
ਹਾਂਜੀ ਠੀਕ ਹੈ ਜੀ। ਜਾਣੀ ਤੁਸੀਂ ਇਹ ਕਹਿ ਰਹੇ ਹੋ ਵੀ ਜਦੋਂ ਸਬਸਿਡੀ ਜਿਹੜਾ ਜ਼ਰੂਰਤਮੰਦ ਜਿਹਨੇ ਖਰੀਦਣੀ ਹੋਊਗੀ ਉਹ ਸਿੱਧੇ ਹੀ ਮਤਲਬ ਕਿ ਆਪਣੇ ਮਨਪਸੰਦ ਕਿਸੇ ਵੀ ਮਿਸਤਰੀ ਤੋਂ, ਫਰਮ ਤੋਂ ਸਸਤਾ ਬਣਵਾਵੇ, ਜਿਵੇਂ ਮਰਜ਼ੀ ਬਣਾਵੇ, ਉਹਦੀ ਸਬਸਿਡੀ ਜਾਣੀ ਸਿੱਧੀ ਜੇ ਫਾਰਮ 'ਤੇ ਆ ਜੇ।
ਬਿਲਕੁਲ ਬਿਲਕੁਲ ਜੀ, ਜਿਵੇਂ ਮਰਜ਼ੀ ਬਣਵਾਵੇ, ਬਿਲਕੁਲ ਸਿੱਧੀ ਜੇ ਫਾਰਮ 'ਤੇ ਆਉਣੀ ਚਾਹੀਦੀ ਹੈ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਕਿਸਾਨ ਵੀਰ ਗੁਰਪ੍ਰੀਤ ਸਿੰਘ ਜੀ। ਤੇ ਅੱਗੇ ਜਿਵੇਂ ਜਿਵੇਂ ਵੀ ਕਣਕ ਪੱਕੇਗੀ, ਜੋ ਝਾੜ ਹੋਵੇਗਾ ਤੇ ਉਹ ਤੁਹਾਡੇ ਨਾਲ ਪੂਰੀ ਤਰ੍ਹਾਂ ਸਾਂਝੇ ਕੀਤੇ ਜਾਣਗੇ ਵਿਚਾਰ, ਤੇ ਤੁਸੀਂ ਵੀ ਆਪਣੇ ਜਿਹੜੀ ਰਾਏ ਉਹ ਕਮੈਂਟ ਕਰਕੇ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ।